ਉਹ ਤਾਂ ਬਠਿੰਡਾ ਦੇ ਸਿਵਲ ਹਸਪਤਾਲ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ ਬੋਲਦੇ ਹੋਏ ਕਿਹਾ ਗਿਆ ਕਿ ਮਰੀਜ਼ ਹੀ ਸਾਡੇ ਵੀਆਈਪੀ ਨੇ ਇੱਥੇ ਨਾ ਕੋਈ ਡਾਕਟਰ ਵੀਆਈਪੀ ਆ ਤੇ ਨਾ ਹੀ ਅਸੀਂ ਵੀਆਈਪੀ ਹਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅਕਸਰ ਪਹਿਲਾਂ ਵੀ ਮੋਹੱਲਾ ਕਲੀਨਿਕਾਂ ਦੇ ਵਿੱਚ ਜਾ ਕੇ ਤੇ ਹਸਪਤਾਲਾਂ ਦੇ ਦੌਰੇ ਕੀਤੇ ਜਾਂਦੇ ਨੇ ਜੇਕਰ ਉੱਥੇ ਕਿਸੇ ਚੀਜ਼ ਦੀ ਕਮੀ ਪੇਸ਼ੀ ਆਉਂਦੀ ਹੈ ਤਾਂ ਉਹ ਦੇਖ ਕੇ ਉਸ ਨੂੰ ਦੂਰ ਕੀਤਾ ਜਾ ਰਿਹਾ ਹੈ ਤਾਂ ਉੱਥੇ ਡੇਂਗੂ ਦੇ ਉੱਤੇ ਬੋਲਦੇ ਹੋ ਉਹਨਾਂ ਕਿਹਾ ਕਿ ਸਾਡੇ ਵੱਲੋਂ ਜਿੱਥੇ ਲਗਾਤਾਰ ਚੈਕਿੰਗ ਵਧਾਈ ਗਈ ਹੈ ਤਾਂ ਡੇਂਗੂ ਹੁਣ ਬਹੁਤ ਜ਼ਿਆਦਾ ਖੜ ਚੁੱਕਾ ਹੈ ਉਹਨਾਂ ਵੱਲੋਂ ਹੁਣ +1 ਤੇ +2 ਦੇ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜੁਗਿਆ ਆਪਣੇ ਘਰ ਦੇ ਅੰਦਰ ਡੇਂਗੂ ਦੇ ਬਾਰੇ ਜਾਂਚ ਕਰ ਸਕਣ ਦੇਖੋ ਮੈਂ ਸਾਰੇ ਜਿੰਨੇ ਵੀ ਜਿਹੜਾ ਹਸਪਤਾਲ ਹੈ ਸਬਡਿਵੀਜ਼ਨ ਹਸਪਤਾਲ ਹੈ ਮਲਿਆਕਲੇੜੇ ਨੇ ਕਿ ਸਾਰਿਆਂ ਵਿੱਚ ਜਾ ਕੇ ਬਰੀਜਾਂ ਨੂੰ ਮਿਲਦਾ ਹੈ ਸਟਾਫ ਨੂੰ ਮਿਲਦਾ ਹੈ ਔਰ ਜਿਹੜੇ ਆਪਣੇ ਰਿਵਿਊ ਕਰਦਾ ਜੀ ਕਿਹੜੀ ਚੀਜ਼ ਦੀ ਕਮੀ ਪੇਸ਼ੀ ਆ ਉਹ ਪੂਰੀ ਕਰਦੇ ਆ ਜੀ ਇਹੀ ਸਾਡਾ ਕੰਮ ਹੈ ਕਿਸੀ ਜਾ ਕੇ ਤਰਤਲ ਤੇ ਜਾ ਕੇ ਆਪ ਦੇਖੀਏ ਔਰ ਸੇ ਸਹੂਲਤਾਂ ਨੂੰ ਬਿਹਤਰ ਬਣਾਈ ਹੈ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕੀਤੀ ਆ ਜੀ ਮਲਿਆਕਲੇੜੇ ਚ ਸਸਤੀ ਦਵਾਈਆਂ ਸਿਵਲ ਹਸਪਤਾਲ ਦੇ ਵਿੱਚ 276 ਹੈ ਜਿਹੜੇ ਸਬਡਿਵੀਜ਼ਨ ਹਸਪਤਾਲ ਹੈ ਉੱਥੇ ਵੀ 200 ਪਲੱਸ ਮੈਡੀਸਿਨਸ ਅਵੇਲੇਬਲ ਹੈ ਐਕਸਰੇ ਅਲਟਰਾ ਆ ਰਿਟਟ ਕਰੋ ਜਿਹੜਾ ਆਲਟੀਮੇਟਲੀ ਜਿਹੜਾ ਦੇਖੋ ਜਿਹੜਾ ਸਾਡੇ ਹਸਪਤਾਲ ਦੇ ਵਿੱਚ ਵੀ ਆਈਪੀ ਨਾ ਕੋ ਡਾਕਟਰ ਨਾ ਮੰਤਰੀ ਆ ਨਾ ਐਮਐਲਏ ਆ ਸਾਡੇ ਵੀ ਆਈਪੀ ਮਰੀਜ਼ ਆ ਜਿਹੜੇ ਆਸਤਾ ਚ ਮਰੀਜ਼ ਆਂਦੇ ਆ ਔਰ ਮਰੀਜ਼ ਖੁਸ਼ ਆ ਐਡਮਿਟੀ ਤੋਂ ਹਸਪਤਾਲ ਬਹੁਤ ਵਧੀਆ ਲੇਕਿਨ ਸਰ ਪੂਰਾ ਡੇਂਗੂ ਸੀਜ਼ਨ ਜੋ ਅਪਾ ਗਿੱਟ ਗਿਆ ਇੱਕ ਮਤਲਬ ਇੱਕ ਦਿਵੀ ਇਹਨਾਂ ਨੇ ਗਾਟਾ ਨਹੀਂ ਇੱਕ ਵੀ ਇੱਕ ਗਾਟਾ ਨਹੀਂ ਗਾਟਾ ਤਾਂ ਮੈਂ ਸਟੇਟ ਲੈਵਲ ਤੇ ਚਾਰਜ ਜਾਰੀ ਕਰ ਰਹੇ ਆ ਸਰ ਇੱਕ ਵੀ ਗਾਟਾ ਨਹੀਂ ਕਰ ਰਹੇ ਪਏ ਕਲੀਨ ਨੇ ਪੂਰਾ ਹੈ ਨਹੀਂ ਡੇਂਗੂ ਹੈ ਨਹੀਂ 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 ਡੇਂਗੂ ਅਗਰੇ ਨਾਲ ਫਿਰ ਮੋਰ ਥੈਨ 50 ਪਰਸੈਂਟ ਰਿਡਕਸ਼ਨ ਹੈ ਸਿਵਲ ਆ ਦੇ ਦੇ ਜੀ ਡਾਟਾ ਇਹਨਾਂ ਨੂੰ ਕੋਈ ਸੁਣੇ ਡਾਕਟਰ ਰਮਨ ਜੀ ਸਰ ਜੇ ਫੋਨ ਕੋਲ ਫੋਨ ਨਹੀਂ ਉਠਾਉਂਦਾ ਡਾਕਟਰ ਰਮਨ ਫੋਨ ਤਾਂ ਚਲੋ ਡਾਕਟਰ ਬਿਜ਼ੀ ਹੁੰਦਾ ਜੀ ਫੋਨ ਦੀ ਗੱਲ ਸਰ ਡਾਟਾ ਇਕ ਸੀਕਰਟ ਆ ਆਪਣਾ ਡਾਟਾ ਦੇ ਦੇ ਜੀ ਇਹਨਾਂ ਨੂੰ ਡਾਂਗੂ ਦਾ ਸਰ ਆਪਣੇ ਕਿੰਨੇ ਕੇਸ ਐਸ ਵਾਰੀ ਹੋਣ 276 276 ਪਿਛਲੇ ਪਿਛਲੇ ਸਾਲ ਕਿੰਨੇ ਸੀ ਪਿਛਲੇ ਸਾਲ 900 900 ਤੋਂ 276 ਤੇ ਆਏ ਆ ਜੀ ਅਸੀਂ ਇਹ ਕਿਦਾਂ ਹੋਇਆ 900 ਤੋਂ 276 ਤੇ ਕਿਦਾਂ ਆਏ ਅਸੀਂ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕਰਾਈ ਸੀ ਅਸੀਂ ਜਿੰਨੇ ਨਰਸਿੰਗ ਸਟੂਡੈਂਟ ਆ ਮੇਰੇ ਕੋਲ 50000 ਆ ਜੀ ਪੰਜਾਬ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ ਬੀਡਿੰਗ ਚੈੱਕ ਕਰ ਉਹ ਐਜੂਕੇਟ ਕਰਦੇ ਆ ਜਿਹੜੇ ਮੈਡੀਕਲ ਸਟੂਡੈਂਟਸ ਆ ਉਹਨਾਂ ਨੂੰ ਦੇ ਰਹੇ ਆ ਹੁਣ ਅਸੀਂ ਸਕੂਲਾਂ ਦੇ ਵਿੱਚ ਪਲੱਸ 1 ਪਲੱਸ 2 ਦੇ ਬੱਚੇ ਇਨਫੈਕਟ ਅਸੀਂ ਜਿਹੜੇ 5ਵੀਂ ਤੋਂ ਉੱਪ ਇੱਥੋਂ ਸ਼ੁਰੂ ਹੋਇਆ ਸੀ ਮੈਂ ਕਹਿੰਦਾ ਚੈੱਕ ਕਰੋ ਕਿ ਜਿਹਨੂੰ ਡੈਂਗੋ ਹੋਇਆ ਉਹ ਮੱਛਰ ਕਿੱਥੇ ਸੀਗਾ ਫ੍ਰੀਜ ਦੀ ਟ੍ਰੇ ਦੇ ਨੀਚੋਂ ਨਿਕਲਿਆ ਸੀ ਬਹੁਤ ਸਾਰੇ ਘਰਾਂ ਦੇ ਵਿੱਚ ਜਾਂ ਪੂਲਰ ਚ ਨਿਕਲਿਆ ਜਾਂ ਪਾਂਛੀਆਂ ਦੇ ਕਟੋਰੇ ਰੱਖਦੇ ਆ ਉਹਦੇ ਚ ਨਿਕਲਿਆ ਕਿਸੇ ਨੇ ਪਾਣੀ ਪੀਣ ਲਈ ਸੋਰ ਕੀਤਾ ਹੋਇਆ ਮवेशੀਆਂ ਵਾਸਤੇ ਕੀਤਾ ਹੋਇਆ ਜਾਂ ਕੰਸਟ੍ਰਕਸ਼ਨ ਸਾਈਟ ਤੇ ਆ ਸੋ ਐ ਬੜੀਆਂ ਚੀਜ਼ਾਂ ਆ ਗਈਆਂ ਚੈੱਕ ਕਰਦੀਆਂ ਸਾਡੀ ਟੀਮ ਜਾਂਦੀ ਆ ਅਸੀਂ ਕੋਆਰਡੀਨੇਸ਼ਨ ਕਿਸ ਦਿਨ ਹੁੰਦਾ ਸਰ ਅਸੀਂ ਕੋਆਰਡੀਨੇਸ਼ਨ ਦੇਖੋ ਜਿਹੜਾ ਹੈਗਾ ਉਹ ਆਪਣੀ ਬਟਿੰਡੇ ਵੀ ਹੁੰਦਾ ਉਹ कहीं ਨਹੀਂ ਹੈ ਦੇਖੋ ਉਹਦੇ ਚ ਬਾਕੀ ਜਗ੍ਹਾ ਤੋਂ ਸੈਂਪਲ ਆ ਜਾਂਦੇ ਆ ਨਾ ਜੀ ਸੈਂਪਲ ਲੈ ਕੇ ਭੇਜ ਸਕਦਾ ਇੱਥੇ ਐਲਾਈਜ਼ਾ ਹੋ ਜਾਂਦਾ ਜਿੱਥੇ ਲੋਡ ਹੁੰਦੀ ਆ ਆਦਰਵਾਈਜ਼ ਜਿਹੜਾ ਕਲੀਨਿਕਲ ਆ ਪੇਸ਼ੈਂਟ ਚੀਟ ਹੋ ਜਾਂਦੇ ਸਾਰੇ ਪਤਾ ਲੱਗ ਜਾਂਦਾ ਸਭ ਪੇਸਨ ਨੂੰ ਬਣਨ ਵਾਲੇ ਡਾਕਟਰਾਂ ਦੀਆਂ ਇਹ ਪ੍ਰੋਮੋਸ਼ਨਾਂ ਕਾਫੀ ਥੇ ਰੁਕੀਆਂ ਰੁਪੀਆਂ ਨਹੀਂ ਕੋਈ ਰੁਕਿਆ ਨਹੀਂ ਹੁਣ ਤਾਂ ਸਾਰੇ ਮੈਂ ਸਬਿਟ ਸੱਚ ਨਹੀਂ ਸਾਰੇ ਲਾਤੇ ਹੁਣ ਲਗਾਤਾਰ ਪਹਿਲਾਂ ਸੀ ਪੁਰਾਣੀ ਪ੍ਰੋਬਲਮ ਪਹਿਲਾਂ ਭਰਤੀਆਂ ਸਾਰੇ ਕੁਝ ਰੁਕਿਆ ਸੀ ਹੁਣ ਭਰਤੀਆਂ ਵੀ ਸ਼ੁਰੂ ਆ ਪ੍ਰੋਮੋਸ਼ਨ ਵੀ ਆ ਔਰ ਇੱਕ ਨਵੀਂ ਚੀਜ਼ ਆ ਜਿਹੜੀ ਅਸੀਂ ਡਾਕਟਰਾਂ ਨੂੰ ਟ੍ਰੇਨਿੰਗ ਤੇ ਭੇਜਾਂਗੇ ਜੀ ਪਹਿਲਾਂ ਉਹਨਾਂ ਦੀ ਆਨਲਾਈਨ ਟ੍ਰੇਨਿੰਗ ਹੋਏਗੀ ਫਿਰ ਇੱਕ ਹਫ਼ਤੇ ਦੀ ਉਹਨ ਸਰ ਇਸ ਦਾ ਐਮਸੀਏ ਅੰਦਰ ਇਨੀਸ਼ੀਏਟ ਕੀਤਾ ਸੀ ਅਸੀਂ ਟਰਾਮਾ ਸੈਂਟਰ ਬਣਾਵਾਂਗੇ ਟਰਾਮਾ ਸੈਂਟਰ ਉਹ ਦੇਖੋ ਕ੍ਰਿਟੀਕਲ ਕੇਅਰ ਦਾ ਮਕਸਦ ਹੋਈ ਹੈ ਟਰਾਮਾ ਸੈਂਟਰ ਅਸੀਂ ਵੀ ਬਣਾ ਰਹੇ ਹਾਂ ਸਾਡੇ ਆਲਰੇਡੀ ਬਣੇ ਹੋਇਆ ਸਾਡੇ ਟਰਾਮਾ ਸਾਨੂੰ ਜੇ ਕੋਈ ਜੀਮ ਬਟਿਆ ਦੇ ਸਾਨੂੰ ਪੰਜਾਬ ਸਰਕਾਰ ਵੱਲੋਂ ਲੈਂਡ ਨਹੀਂ ਦਿੱਤੀ ਜੀ ਉਹਦਾ ਕੀ ਸਟੇਟਸ ਨਹੀਂ ਨਹੀਂ ਕੋਈ ਉਹ ਦੇਖੋ ਤੁਹਾਨੂੰ ਕਹਿ ਉਹਨਾਂ ਨੂੰ ਉਹਨੂੰ ਕਹ ਮੈਨੂੰ ਮੈਨੂੰ ਕਹਿ ਉਹਨਾਂ ਨੇ ਪੁੱਛਣਾ ਕੋਈ ਲਿਖ ਕੇ ਭੇਜਿਆ ਮੈਨੂੰ ਪੁੱਛ ਹਾਂ ਉਹਨਾਂ ਨੂੰ ਕਹ ਜੀ ਮਾਸੀ ਕਹਦੇ ਮੈਂ ਲਿਖ ਕੇ ਭੇਜੋ ਨਾਲ ਦੀ